ਹੈਂ?
ਆਹ ਵੇਖੋ ਜੀ, ਚਿੜੀ ਆ, ਉੜਦੀ ਉੜਦੀ ਡਿੱਗੀ ਸੀ, ਇਹਨੂੰ ਪਾਣੀ ਪੂਣੀ ਤਾਂ ਦਿੱਤਾ ਪਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਪਰ ਇਹ ਨਹੀਂ, ਅਟੈਕ ਹੋ ਗਿਆ ਇਹਨੂੰ।
ਨਹੀਂ ਹੈਗੀ ਹੈ ਜਾਨ।
ਇਹ ਪਾਣੀ ਲਿਆ ਕੇ ਹੋਰ ਪਿਆਓ, ਪਾਣੀ ਹੋਰ ਪਿਆਓ।
ਜੀ ਦੇ ਵਿੱਚ ਲੱਗੀ ਹੈ। ਹੈਂ?
ਨਹੀਂ, ਡੈਡ ਹੋ ਗਈ ਲੱਗਦਾ। ਤੇ ਉੜਦੀ ਉੜਦੀ ਡਿੱਗੀ ਸੜਕ ਦੇ ਵਿਚਾਲੇ, ਇਹਨੂੰ ਚੱਕ ਕੇ ਪਾਣੀ ਪੂਣੀ ਦਾ ਪਿਆਇਆ, ਜੋ ਸਾਡੇ ਵੱਸ ਸੀ ਉਹ ਕੀਤਾ, ਪਰ ਨਹੀਂ, ਖਤਮ ਹੋ ਗਈ।
ਹੈਂ?
ਪਰ ਇਹ ਬਹੁਤ ਦੁੱਖ ਦੀ ਗੱਲ ਆ।
ਜੈ ਸ਼੍ਰੀ ਜੈ ਸ਼੍ਰੀ ਰਾਮ, ਜੈ ਸ਼੍ਰੀ ਜੈ।
ਇਹ ਡਿੱਗਦਿਆਂ ਸਾਰ ਹੀ ਚੱਕ ਕੇ ਪਾਣੀ ਤਾਂ ਪਿਆਇਆ ਗਿਆ, ਪਰ ਨਹੀਂ, ਆਪਣੀ ਜੋ ਸਾਸਾਂ ਦੀ ਪੂੰਜੀ ਹਾਰ ਗਈ ਹੈ।
ਫੋਨ ਕਰ ਇਹਨੂੰ। ਬੋਲਣ
ਜੋ ਸਾਡੇ ਵੱਸ ਸੀ ਉਹ ਅਸੀਂ ਕੀਤਾ। ਚਲੋ,
ਦਫਨਾ ਦਈਏ ਇਹਨੂੰ।
ਹਾਂ, ਦਫਨਾਇਆ ਜਾਊਗਾ ਇਹਨੂੰ, ਦਫਨਾਵਾਂਗੇ,
ਹੈਂ? ਹੈਂ?
ਦਫਨਾਵਾਂਗੇ ਇਹਨੂੰ।
ਆਪਾਂ
ਉੱਥੇ ਦੱਬ ਆਉਂਦੇ ਬਸ,
ਕਿੱਥੇ?
ਉਹ ਸੜਕ ਦੇ ਕੰਢੇ ਦੱਬ ਆਵਾਂਗੇ।
ਚੱਲ ਕਰ ਕਰ ਫਿਰ ਕਿੱਥੇ ਰੱਖਣਾ?
ਚਲੋ ਠੀਕ।